ਰੱਖੀ।
ਤੁਸੀਂ ਦੋ ਮਿੰਟ ਵੇਟ ਕਰੋ, ਮੈਂ ਆਇਆ, ਹੁਣੇ ਆਇਆ। ਮੁਬਾਰਕਾਂ ਵੀ ਮੁਬਾਰਕਾਂ ਧੰਨਾ ਸਿਆਂ, ਅੱਜ ਤੂੰ ਬਰੀ ਹੋ ਗਿਆ। ਮੈਂ ਤੈਨੂੰ ਕਹਿੰਦਾ ਹੁੰਦਾ ਸੀ ਕਿ ਵਾਹਿਗੁਰੂ ਦੇ ਘਰੇ ਦੇਰ ਆ, ਅੰਧੇਰ ਨਹੀਂ। ਰੱਬ ਦੀ ਕਚਹਿਰੀ ਵਿੱਚ ਨਾ ਹਮੇਸ਼ਾ ਸੱਚ ਦੀ ਹੀ ਜਿੱਤ ਹੁੰਦੀ ਆ। ਤੂੰ ਕਹਿੰਦਾ ਸੀ ਮੈਨੂੰ ਨਜਾਇਜ਼ ਫਸਾਇਆ ਗਿਆ, ਵੇਖਿਆ ਕਹਿੰਦੇ ਨਾ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਅੱਜ ਵਾਹਿਗੁਰੂ ਨੇ ਤੇਰੀ ਵੀ ਸੁਣ ਲਈ, ਤੈਨੂੰ ਬਾ ਇੱਜ਼ਤ ਬਰੀ ਕਰ ਦਿੱਤਾ। ਉਹ ਧੰਨਾ ਸਿਆਂ, ਧੰਨਾ ਸਿਆਂ, ਮੈਨੂੰ ਇੱਕ ਗੱਲ ਤਾਂ ਦੱਸ, ਆਖਰ ਤੇਰੇ ਨਾਲ ਅਜਿਹਾ ਹੋਇਆ ਕੀ ਸੀ? ਤੂੰ ਬਾਰਾਂ ਸਾਲਾਂ ਤੋਂ ਨਾ ਤਾਂ ਕਿਸੇ ਨਾਲ ਘੁਲਿਆ ਮਿਲਿਆ ਤੇ ਨਾ ਕਿਸੇ ਕੋਲ ਬੈਠਿਆ, ਬਸ ਚੁੱਪ-ਚੁੱਪ ਤੇ ਦੁਖੀ-ਦੁਖੀ ਰਿਹਾ। ਦੱਸ ਤਾਂ ਸਹੀ।
ਹੋਇਆ ਕੁਛ ਨਹੀਂ ਸੀ, ਮੇਰੇ ਕੋਲੇ ਥਾਣੇਦਾਰ ਨੂੰ ਦੇਣ ਜੋਗੇ ਪੈਸੇ ਹੈ ਨਹੀਂ ਸੀ।
ਥਾਣੇਦਾਰ ਨੂੰ ਦੇਣ ਜੋਗੇ ਪੈਸੇ ਹੈ ਨਹੀਂ ਸੀ? ਇਹਦਾ ਮਤਲਬ ਮੈਂ ਕੁਝ ਸਮਝਿਆ ਨਹੀਂ ਧੰਨਾ ਸਿਆਂ।
ਸਮਝਣਾ ਕੀ ਹੈ, ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਸਾਡੇ ਸਰੀਕੇ ਵਿੱਚ ਕਤਲ ਹੋਏ ਸੀ ਤੇ ਉਸ ਦਿਨ ਮੈਂ ਆਪਣੇ ਘਰ ਵੀ ਨਹੀਂ ਸੀ, ਦੋ ਸੌ ਕਿਲੋਮੀਟਰ ਦੂਰ ਆਪਣੇ ਕਿਸੇ ਜਾਣ ਪਛਾਣ ਵਿੱਚ ਗਿਆ ਹੋਇਆ ਸੀ ਤੇ ਮੇਰਾ ਨਾਮ ਮੇਰਾ ਨਾਮ ਪਰਚੇ ਵਿੱਚ ਪਾ ਦਿੱਤਾ। ਬਹੁਤ ਮਿੰਨਤਾਂ ਕੀਤੀਆਂ ਥਾਣੇਦਾਰ ਦੀਆਂ, ਬੜੇ ਹੱਥ ਜੋੜੇ। ਮੇਰੀ ਮਾਂ ਤੇ ਮੇਰੇ ਬਾਪ ਨੇ ਬਹੁਤ ਤਰਲੇ ਲਏ, ਪੈਰੀਂ ਪੱਗ ਰੱਖੀ, ਪਰ ਉਹ ਥਾਣੇਦਾਰ ਨਹੀਂ ਮੰਨਿਆ। ਅਖੀਰ ਉਸ ਥਾਣੇਦਾਰ ਨੇ ਪੈਸੇ ਦੀ ਮੰਗ ਕੀਤੀ। ਸਾਡੇ ਕੋਲ ਦੇਣ ਨੂੰ ਪੈਸੇ ਹੈ ਨਹੀਂ ਸੀ ਤੇ ਉਹਨੇ ਮੇਰੇ ਤੇ ਪਰਚਾ ਦੇ ਕੇ ਮੈਨੂੰ ਜੇਲ੍ਹ ਭੇਜ ਦਿੱਤਾ।
ਭਾਊ, ਜੇ ਤੂੰ ਇੰਨੀ ਦੂਰ ਸੀ ਫਿਰ ਤਾਂ ਤੂੰ ਬਿਲਕੁਲ ਹੀ ਬੇਕਸੂਰ ਸੀ। ਫਿਰ ਤਾਂ ਪਿੰਡ ਵਾਲਿਆਂ ਨੂੰ ਤੇਰੀ ਗਵਾਹੀ ਦੇ ਦੇਣੀ ਚਾਹੀਦੀ ਸੀ ਕਿ ਤੂੰ ਬੇਕਸੂਰ ਆ।
ਪਿੰਡ ਵਾਲਿਆਂ ਵੀ ਕਿਹਾ, ਮੈਂ ਵੀ ਕਿਹਾ ਕਿ ਮੈਂ ਬੇਗੁਨਾਹ, ਪਰ ਥਾਣੇਦਾਰ ਨੇ ਕਿਹਾ ਆਪਦੀ ਬੇਗੁਨਾਹੀ ਜਾ ਕੇ ਅਦਾਲਤ ਵਿੱਚ ਸਾਬਤ ਕਰੀਂ। ਤੇ ਉਹ ਸਾਬਤ ਕਰਨ ਵਾਸਤੇ ਅੱਜ ਮੈਨੂੰ ਬਾਰਾਂ ਸਾਲ ਲੱਗ ਗਏ। ਤੇ ਬਾਰਾਂ ਸਾਲਾਂ ਬਾਅਦ ਅਦਾਲਤ ਨੇ ਕਿਹਾ ਕਿ ਪੁਖਤਾ ਸਬੂਤ ਨਹੀਂ ਕਿ ਇਸ ਬੰਦੇ ਨੇ ਕਤਲ ਕੀਤੇ ਆ, ਤੇ ਅੱਜ ਮੈਨੂੰ ਬਾਇੱਜ਼ਤ ਬਰੀ ਕਰ ਦਿੱਤਾ।
ਵੈਸੇ ਭਾਊ, ਅੱਜ ਤੇਰੇ ਮਾਂ ਪਿਓ ਬਹੁਤ ਖੁਸ਼ ਹੋਣਗੇ।
ਕਿਹੜਾ ਮਾਂ ਪਿਓ? ਮੇਰਾ ਮਾਂ ਪਿਓ ਤੇ ਮੈਨੂੰ ਡਿੱਗਦਾ ਡਿੱਗਦਾ ਬਹੁਤ ਦੂਰ ਚਲੇ ਗਿਆ। ਜੇ ਅੱਜ ਉਹ ਝੰਡਾ ਸਿੰਘ ਥਾਣੇਦਾਰ ਮੇਰੇ ਸਾਹਮਣੇ ਹੋਵੇ, ਮੈਂ ਉਹਨੂੰ ਪੁੱਛਾਂ ਜ਼ਰੂਰ ਕਿ।